ਇਨ ਦੁਨੀਆ ਬਾਦਸ਼ਾਹ ਦਿਲ ਦੇ ਦੁਨੀਆ ਬਾਦਸ਼ਾਹ ਬਾਦਸ਼ਾਹ ਜਿਹੜੀ ਆਪਾਂ ਨੂੰ ਜੁਮੇ ਆਦੀ ਮਿਲਿਆ ਵੱਡੀ ਜਨੀ ਆੜੀ ਉਸ ਜੁਮੇ ਆਦੀ ਲਈ ਗੁਰੂ ਰਾਮਦਾਸ ਜੀ ਦੇ ਚਰਨਾਂ ਚ ਆਏ ਆ ਅਰਦਾਸ ਕਰਨ ਵੀ ਆਏ ਆ ਉਹ ਅਸ਼ੀਰਵਾਦ ਲੈਣ ਆਇਆ ਕਿ ਮਾਤਾ ਸੱਚੇ ਪਾਤਸ਼ਾਹ ਕਿਰਪਾ ਕਰੇ ਪਾਰਟੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਉਹ ਵਧੀਆ ਢੰਗ ਨਾਲ ਜਿਹੜਾ ਨਿਭਾਈਏ ਪਾਰਟੀ ਦੇ ਜਿਹੜੀਆਂ ਪਾਲਸੀ ਨੇ ਪਾਰਟੀ ਦੇ ਜਿਹੜੇ ਲੋਕ ਪੱਖੀ ਪ੍ਰੋਗਰਾਮ ਨੇ ਉਹਨਾਂ ਨੂੰ ਸਹੀ ਢੰਗ ਨਾਲ ਲੋਕਾਂ ਤੱਕ ਪਹੁੰਚਾਉਣਾ ਜਿਹੜਾ ਮੀਡੀਆ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਜਿਹੜਾ ਉਹ ਇੱਕ ਅਹਿਮ ਜ਼ਿੰਮੇਵਾਰੀ ਹੈ ਉਹ ਮੈਨੂੰ ਲਗਦਾ ਕਿ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ ਅਸੀਂ ਉਸ ਜ਼ਿੰਮੇਵਾਰੀ ਨੂੰ ਵਧੀਆ ਢੰਗ ਨਾਲ ਲਵਾਉਂਦੇ ਤੇriwal ਸਾਹਿਬ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿਉਂਕਿ ਇਹ ਜਿਹੜਾ ਆਪ ਦਾ ਪੰਜਾਬ ਦਾ ਮੁਖ ਬੁਲਾਰਾ ਹੋਣਾ ਜਿੱਥੇ ਵੀ ਇਲੈਕਸ਼ਨ ਹੋਣ ਜਾਂ ਹਰ ਥਾਂ ਤੇ ਜਾ ਕੇ ਜਿਹੜਾ ਪਾਰਟੀ ਦਾ ਨੁਮਾਇੰਦਗੀ ਇੱਕ ਤਰ੍ਹਾਂ ਦੇ ਨਾਲ ਕਰਨੀ ਹੁੰਦੀ ਹੈ ਤੇ ਕਿੰਨਾ ਕਿੰਨਾ ਚੈਲੰਜ ਸਮਝਦੇ ਹੋ ਕੈਬਨਟ ਮੰਤਰੀ ਦੇ ਨਾਲ ਉਸ ਜਦੋਂ ਵੀ ਪਾਰਟੀ ਕੋਈ ਕੰਮ ਦਿੰਦੀ ਮੈਂ ਹਮੇਸ਼ਾ ਹੀ ਕਹਿੰਦਾ ਨਾ ਕਿ ਇੱਕ ਵੱਡਾ ਚੈਲੰਜ ਹੈ ਹੁਣ ਤੱਕ ਪਾਰਟੀ ਨੇ ਜਿੰਨੇ ਕੰਮ ਦਿੱਤੇ ਜਿੰਨੀਆਂ ਜ਼ਿੰਮੇਵਾਰੀਆਂ ਦਿੱਤੀਆਂ ਉਹ ਬੜੀ ਮਤਲਬ ਆਪਾਂ ਅੱਛੇ ਢੰਗ ਦੇ ਨਾਲ ਜਿਹੜੀਆਂ ਦਵਾਈਆਂ ਇਹ ਜ਼ਿੰਮੇਵਾਰੀ ਨੂੰ ਵੀ ਵਧੀਆ ਢੰਗ ਨਾਲ ਆਪਾਂ ਨਿਭਾਵਾਂਗੇ ਕਿਉਂਕਿ 27 ਅੱਗੇ ਆ ਗਈ ਇਲੈਕਸ਼ਨ ਆ ਗਈ ਅਗਲਾ ਜਿਹੜਾ ਸਾਲ ਹੈ 26 ਦਾ ਉਹ ਮਤਲਬ ਜਿਹੜਾ ਚੋਣ ਖਾੜੇ ਜਿਹੜੇ ਪੱਖ ਜਾਣਗੇ ਪੰਜਾਬ 'ਚ ਇਸ ਕਰਕੇ ਉਹਦੇ ਵਿੱਚ ਹੋਰ ਵੀ ਜ਼ਿੰਮੇਵਾਰੀ ਬਣ ਜੂਗੀ ਕਿ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਜਿਹੜੀਆਂ ਵਿਕਾਸਪਕੀ ਨੀਤੀਆਂ ਉਹਨਾਂ ਨੂੰ ਘਰ ਘਰ ਪਹੁੰਚਾਉਣਾ ਜਿਹੜਾ ਉਹ ਸਾਡੀ ਇੱਕ ਵੱਡੀ ਜ਼ਿੰਮੇਵਾਰੀ ਹੋਊਗੀ ਉਹ ਕਦਾਂਗੇ ਆਪਾਂ ਬਹੁਤ ਕਿਉਂਕਿ ਪਾਰਟੀ ਨੇ ਕੰਮ ਇੰਨੇ ਵਧੀਆ ਕੀਤੇ ਆ ਕਿ ਉਹਨੂੰ ਲੋਕਾਂ ਤੱਕ ਖੜਨਾ ਇੰਨਾ ਕੋਈ ਬਹੁਤ ਵੱਡਾ ਔਖਾ ਨਹੀਂਗਾ ਲੋਕਾਂ ਤੱਕ ਪਹੁੰਚਾਉਣਾ ਹੀ ਇੱਕ ਕੰਮ ਆ ਕਿ ਆਪਾਂ ਮਤਲਬ ਅੱਗੇ ਤੱਕ ਜਿਹੜਾ ਉਹਨੂੰ ਲੋਕਾਂ ਤੱਕ ਲੈ ਜਾਈਏ ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਨੂੰ ਭਾਰਤੀਆਂ ਨੂੰ ਆਪਣੀ ਸਰਕਾਰ ਦੀਆਂ ਤੇ ਆਪਣੀ ਪਾਰਟੀ ਦੀਆਂ ਨੀਤੀਆਂ ਦੇ ਬਾਰੇ ਚ ਜਿਹੜਾ ਜਾਣੂ ਕਰਾਈਏ। ਜਰਨਲ ਸਾਹਿਬ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਆ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਜੜੀ ਆ ਉੱਥੇ ਦਰਜ ਕੀਤੀ ਆ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਹੋਈ ਆ ਉਹਦੇ ਪ੍ਰਸ਼ਾਦ ਵੀ ਕਰਾਵਾਂਗੇ। ਜੀ। ਉਹਦੇ ਦੋ ਪੱਖ ਨੇ ਜਿਹੜੇ ਤੁਹਾਨੂੰ ਮੀਡੀਆ ਨੂੰ ਸੁਣਨੇ ਚਾਹੀਦੇ। ਜੀ। ਇੱਕ ਉਹਦਾ ਪੱਖ ਇਹ ਆ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਵਿਕਾਸ ਮੁਕੀ ਜਿਹੜੀਆਂ ਨੀਤੀਆਂ ਸੀਗੀਆਂ ਜਿਹੜੇ ਉਹਨਾਂ ਨੇ ਕਦੀ ਪੌਣੇ 4 ਸਾਲ ਵਕਾਸ ਲਈ ਜਿਹੜੇ ਕੰਮ ਕੀਤੇ ਸੀਗੇ ਜੀ ਤਰ ਤਰ ਦੇ ਲੋਕਾਂ ਨੇ ਮਝੈਲਾ ਨੇ ਉਸ ਕੰਮਾਂ ਦੇ ਉੱਤੇ ਮੋਹਰ ਲਾਈ ਕਿ ਬਾਕੀ ਸਾਰ ਸਰਕਾਰ ਨੇ ਇੱਕ ਜਿਹੜੇ ਵਧੀਆ ਕੰਮ ਕੀ ਜੀ ਸਰੇਵਤ ਸਾਹਿਬ ਜਿਹੜਾ ਉਹਦਾ ਦੂਜਾ ਪੱਖ ਜਿਹੜੀ ਗੱਲ ਅਸੀਂ ਪਿਛਲੇ 7-8 ਸਾਲਾਂ ਤੋਂ ਕਹਿ ਰਹੇ ਜੀ ਜਿਹੜੀ ਗੱਲ ਸਾਦਾ ਪੰਜਾਬ ਕਹਿਦਾ ਕਿ ਜਿਹੜਾ ਪੰਜਾਬ 'ਚ ਗੈਂਗਸਟਰ ਤੇ ਪੰਜਾਬ 'ਚ ਜਿਹੜੇ ਨਸ਼ੇ ਆਏ ਉਹ ਕਾਲੀ ਦਲ ਦੇ ਰਾਜ ਦੇ ਵਿੱਚ ਆਏ। ਜੀ। ਔਰ ਇਸ ਚੋਣ ਨੇ ਸਾਬਤ ਕਰਤਾ ਕਿ ਵਾਕਿਆ ਹੀ ਕਾਲੀ ਦਲ ਨੇ ਮਤਲਬ ਜਿਹੜੇ ਗੈਂਗਸਟਰ ਲੈ ਕੇ ਆਏ ਸੀਗੇ ਜਿਹੜੇ ਕੈਂਡੀਡੇਟ ਨੂੰ ਟਿਕਟ ਦਿੱਤੀ ਗਈ ਕਾਲੀ ਦਲ ਵੱਲੋਂ। ਜੀ। ਉਹ ਕੈਂਡੀਡੇਟ ਕੌਣ ਆ ਕੌਣ ਨਹੀਂ ਮੇਰੇ ਦੱਸਣ ਦੀ ਲੋੜ ਨਹੀਂ ਪੰਜਾਬ ਦੇ ਮਾਜੇ ਦੇ ਬੱਚੇ-ਬੱਚੇ ਨੂੰ ਪਤਾ ਹੈ। ਜੀ। ਸੋ ਇਹ ਗੱਲ ਸਪਸ਼ਟ ਹੋ ਗਈ ਕਿ ਕਾਲੀ ਦਲ ਨੇ ਪੰਜਾਬ ਦੇ ਵਿੱਚ ਨਸ਼ਾ ਮਾਫੀਆ ਲੈ ਕੇ ਕੱਲੀ ਦਲ ਹੀ ਪੰਜਾਬ ਦੇ ਵਿੱਚ ਗੈਂਗਸਟਰ ਜਿਹੜਾ ਲੈ ਕੇ ਆਇਆ ਇਹ ਗੱਲ ਬਿਲਕੁਲ ਸਪਸ਼ਟ ਹੋ ਗਈ ਹੋੜੋ ਕਿਤੇ ਆਪਣੀ ਗੱਲ ਤੋਂ ਅੱਗੇ ਪਿੱਛੇ ਮੁੱਕਰ ਨਹੀਂ ਸਕਦੇ ਇਹ ਦੋ ਚੀਜ਼ਾਂ ਬਹੁਤ ਕਲੀਅਰ ਹੋਈਆਂ ਇਲੈਕਸ਼ਨ ਦੇ ਵਿੱਚ ਸੋ ਬਹੁਤ ਵੱਡੀ ਜਿੱਤ ਹੋਈ ਹੈ ਮਝੈਲਾ ਨੂੰ ਇਸ ਗੱਲ ਦੀ ਵਧਾਈ ਆ ਧੰਨਵਾਦ ਹੈ ਜਿਹੜੇ ਲੋਕ ਇਹ ਸਮਝਦੇ ਸੀ ਕਿ ਮਾਝੇ 'ਚ ਸ਼ਾਇਦ ਪਾਰਟੀ ਕਮਜ਼ੋਰ ਹੈ ਜਾਂ ਮਾਝੇ 'ਚ ਨਹੀਂ ਮਤਲਬ ਉਹਨੀ ਪਕੜ ਨਹੀਂ ਗਈ ਅਸੀਂ ਪਿਛਲੀ ਵਾਰ ਜਦੋਂ ਮਤਲਬ ਪਿਛਲੀਆਂ ਚੋਣਾਂ ਹੋਈਆਂ ਉਦੋਂ ਅਸੀਂ 22 ਦੇ ਵਿੱਚ ਜਿਹੜੀਆਂ 16 ਸੀਟਾਂ ਮਾਝੇ ਦੇ ਵਿੱਚੋਂ ਜਿੱਤੀਆਂ ਸੀ ਜੀ ਐਰਕਾਂਸੀ 20 ਤੋਂ ਉੱਪਰ ਸੀਟਾਂ ਜਿਹੜੀਆਂ ਉਹ ਮਾਝੇ ਤੋਂ ਜਿੱਤ ਕੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਰਿਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਚੋਦੀ ਚ ਜਿਹੜੀਆਂ ਅਸੀਂ ਪਾਵਾਂਗੇ ਮਾਝੇ 'ਚ ਪਾਰਟੀ ਬਹੁਤ ਜ਼ਬਰਦਸਤ ਪ੍ਰਦਰਸ਼ਨ ਕਰੂਗੀ ਔਰ ਮਾਝੇ 'ਚ ਪਾਰਟੀ ਨੂੰ ਉਹ ਚੰਗੀ ਤਰ੍ਹਾਂ ਜਿਹੜਾ ਉਹ ਵੀ ਮਜ਼ਬੂਤ ਕੀਤਾ ਜਾਊਗਾ ਮਾਝੇ ਦੇ ਜਿਹੜੇ ਮਸਲੇ ਆ ਬਾਰਡਰ ਦੇ ਜਿਹੜੇ ਮਸਲੇ ਆ ਉਹਨਾਂ ਮਸਲਿਆਂ ਨੂੰ ਕੇਂਦਰ ਸੱਤਾ ਕੇਂਦਰ ਸਰਕਾਰ ਤੱਕ ਖੜਨਾ ਆਪਣੀ ਸਰਕਾਰ ਕੋ ਹੱਲ ਕਰੋਣਾ ਉਹ ਇੱਕ ਕੰਮ ਅਸੀਂ ਆ ਸਾਲ ਜਿਹੜਾ ਉਹ ਕਰਾਂਗੇ ਸੋ 27 ਦੇ ਵਿੱਚ ਜਿੱਥੇ ਪੰਜਾਬ ਚ ਪਾਰਟੀ ਜਰੀਆ ਬਹੁਤ ਵੱਡੀ ਪੱਧਰ ਤੇ ਵਾਪਸੀ ਕਰੂਗੀ ਉੱਥੇ ਮਾਝੇ ਦੇ ਲੋਕ ਵੀ ਮਾਝੇ ਦੀ ਧਰਤੀ ਦੇ ਉੱਤੇ ਕਹਿੰਦੇ ਇੱਕ ਵਾਰ ਆ ਮਾਰੀ ਪਾਰਟੀ ਨੂੰ ਵੱਡੀ ਵਾਪਸੀ ਦੇ 27 ਦੀ ਗੱਲ ਕੀਤੀ ਹੈ ਕੱਲ ਬਿੱਥ ਦਿਨੇ ਰਾਜਾ ਬੜਿੰਗ ਵੱਲੋਂ ਵੀ ਇੱਕ ਪੋਸਟਰ ਜਾਰੀ ਕੀਤਾ ਗਿਆ 27 ਨੂੰ ਲੈ ਕੇ ਪਤਾ ਆ ਜਪੜਖ ਜੀ ਦਾ ਤੇ ਪੋਸਟਰ ਹੋ ਗਿਆ ਜਾਰੀ ਰਾਜਾ ਬੜਿੰਗ ਜੀ ਨੇ ਤੇ ਜਿਹੜੇ ਪੋਸਟਰ ਜਾਰੀ ਕੀਤੇ ਹੁਣ ਤੱਕ ਮੈਨੂੰ ਲੱਗਦਾ ਕਿ 27 ਆਉਂਦੇ ਆਉਂਦੇ ਪੰਜਾਬ ਚੋਂ ਕਾਂਗਰਸ ਖਤਮ ਹੋ ਜੂਗੀ ਵੈਸੇ ਤੇ ਖਤਮ ਹੀ ਹੋ ਗਈ ਚੌਥੇ ਨੰਬਰ ਤੇ ਚਲੇ ਗਏ ਉਹਨਾਂ ਨੂੰ ਆਪਣੇ ਆਪ ਵੀ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਉਹ ਲੋਕਾਂ ਦੇ ਹਾਂ ਦੀ ਲੀਡਰਸ਼ਿਪ ਦੀ ਨਾ ਉਹਨਾਂ ਨੂੰ ਪਤਾ ਕਿ ਲੋਕਾਂ ਦੇ ਮਸਲੇ ਕੀ ਹੈ ਰਾਜੇ ਬੜਿੰਗੋ ਉਹਨਾਂ ਦੇ ਬੇਤੁੱਕੇ ਬਿਆਨ ਜਿਹੜੇ ਔਰ ਪ੍ਰਤਾਪ ਬਾਜਵੇ ਉਹਨਾਂ ਦਾ ਜਿਹੜਾ ਅਬਾਗਾਵਾ ਬੋਲਣਾ ਜਿਹੜਾ ਉਹ ਕਾਂਗਰਸ ਦੀ ਜੋ ਉੱਥੇ ਹਾਲਤ ਹੋਈ ਹੈ ਚ ਉੱਥੇ ਨੰਬਰ ਤੇ ਗਈ ਹੈ ਇਸ ਕਰਕੇ ਰਾਜੇ ਬੜਿੰਗੋ ਨਾ ਬਾਦੇ ਤੋਂ ਮੇਰਾ ਖਲ ਚਾਰੀ ਗੱਲ ਕਾਂਦੀ ਲੋੜ ਨਹੀਂ ਉਹਨਾਂ ਦਾ ਕੰਮ ਤੇ ਨਿਭੜ ਗਿਆ ਨਾਲ ਹੀ ਕਾਂਗਰਸ ਦਾ ਨਿਭੜ ਗਿਆ ਨਾਲ ਹੀ ਉਹਨਾਂ ਦਾ ਨਿਭੜ ਗਿਆ 27 ਚ ਮਾਝੇ ਤੇ ਕਾਂਗਰਸ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਊਗਾ ਤੁਸੀ ਦੇ ਪਰਿਵਾਰ ਸਾਹਿਬ ਇੱਕ ਸਵਾਲ ਲਾਸਟ ਹੋ ਰਿਹਾ ਕਿ ਤਰਨਤਾਰਨ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਪੰਥਕ ਵੋਟ ਇੱਥੇ ਜ਼ਿਆਦਾ ਹੈ ਸ਼੍ਰੋਮਣੀ ਅਕਾਲੀ ਦਲ ਸੀ ਮਨਦੀਪ ਸਿੰਘ ਖਾਲਸਾ ਸੀ ਫਿਰ ਵੀ ਆਮ ਆਦਮੀ ਪਾਰਟੀ 12000 ਵੋਟਾਂ ਦੇ ਫਰਕ ਦੇ ਨਾਲ ਜਿੱਤੀ ਹੈ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਇਹ ਗੱਲ ਸਮਝਣ ਦੀ ਲੋੜ ਹੈ ਕਿ ਮਾਝੇ ਦੇ ਲੋਕਾਂ ਨੇ ਤਰਨਤਾਰਨ ਦੇ ਲੋਕਾਂ ਨੇ ਵਿਕਾਸ ਨੂੰ ਵੋਟਾਂ ਪਾਈ ਵਿਕਾਸ ਨੂੰ ਪਹਿਲ ਦਿੱਤੀ ਇਹ ਜਿਹੜੇ ਬੰਦੇ ਇਦਾਂ ਦੀ ਸਿਆਸਤ ਕਰਦੇ ਰਹੇ ਧਰਮਾਂ ਦੀ ਜਾਤਾਂ ਪਾਤਾਂ ਦੀ ਹੁਣ ਤੱਕ ਉਹਨਾਂ ਦੀ ਸਿਆਸਤ ਜਿਹੜੀ ਆ ਤਰਨਤਾਨ ਦੇ ਲੋਕਾਂ ਨੇ ਨਕਾਰ ਦਿੱਤੀ ਲੋਕਾਂ ਨੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਸੀਗੇ ਉਹਨਾਂ ਕੰਮਾਂ ਤੇ ਮੋਹਰ ਲਾਈ ਆ ਔਰ ਲੋਕ ਪੰਜਾਬ ਦੇ ਵਿਕਾਸ ਚਾਹੁੰਦੇ ਆ ਇਹ ਜਿਹੜੀਆਂ ਗੱਲਾਂ ਕਰਦੇ ਨੇ ਨਾ ਫਲਾਣੀਆਂ ਵੀ ਆ ਹੋ ਗਿਆ ਜੀ ਪੰਥ ਨੂੰ ਫਲਾਣ ਹੋ ਗਿਆ ਜੀ ਪੰਥ ਨੂੰ ਖਤਰਾ ਹੋ ਗਿਆ ਜੀ ਉਹ ਸਭ ਚੀਜ਼ਾਂ ਐਵੇਂ ਆ ਉਹ ਲੋਕ ਸਮਝਦੇ ਆ ਕਿ ਜ਼ਿਆਦਾ ਵਿਕਾਸ ਜਿਹੜਾ ਉਹ ਸਭ ਤੋਂ ਜੂਦੀ ਹੈ ਪੰਜਾਬ ਦੇ ਤੋਂ ਸਰਦਾਰ ਭਗਵੰਤ ਸਹਿਮਾਨ ਜੀ ਦੀ ਸਰਕਾਰ ਜਿਹੜੀ ਆ ਵਿਕਾਸ ਕਰ ਰਹੀ ਹੈ ਜਿਹਦੇ ਤੁਹਾਨੂੰ ਆਪਣੇ 27 ਚ ਪਤਾ ਲੱਗ ਜੂਗਾ ਕਿ ਕੀ ਕੀ ਬਲਸਤੀ ਸੀ ਜਿਹੜੀ ਬੰਦੀ ਉਹ ਕਿਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ 27 ਦੇ ਵਿੱਚ ਬਰੋ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਸਰ ਦੂਜੇ ਨੰਬਰ ਤੇ ਆਏ ਆ 27 ਚ ਪਹਿਲੇ ਨੰਬਰ ਤੇ ਆਵਾਂਗੇ ਸਰ ਜਿਹੜਾ ਦੂਜੇ ਨੰਬਰ ਤੇ ਆਏ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹਨੇ ਇਸ ਇਲੈਕਸ਼ਨ ਦੇ ਪਹਿਲੂ ਵਿਚਾਰਨ ਵਾਲੇ ਉਹ ਮੈਂ ਤੁਹਾਨੂੰ ਕਹਿ ਤਾ ਕਿ ਗੈਂਗਸਟਰ ਜਿਹੜੇ ਪੰਜਾਬ ਦੇ ਚਕਾਉਣ ਲੈ ਕੇ ਆ ਕੱਲੀ ਦਲ ਲੈ ਕੇ ਆ ਨਸ਼ੇ ਕੌਣ ਲੈ ਕੇ ਆ ਪੰਜਾਬ ਚ ਕੱਲੀ ਦਲ ਲੈ ਕੇ ਆ ਔਰ ਇਸ ਇਲੈਕਸ਼ਨ ਵਿੱਚ ਨੰਗੇ ਚਿੱਟੇ ਰੂਪ ਦੇ ਵਿੱਚ ਉਹਨਾਂ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦੇ ਕੇ ਇਹ ਸਾਬਤ ਕਰਦਾ ਕਿ ਕੱਲੀ ਦਲ ਅਸਲ ਦੇ ਵਿੱਚ ਕਹਿੰਦਾ ਕੁਛ ਐ ਤੇ ਕਰਦਾ ਕੁਛ ਹੋਰ ਐ ਇਸ ਕਰਕੇ ਕੱਲੀ ਦਲ ਕੀ ਕਹਿੰਦਾ ਕੀ ਨਹੀਂ ਕਹਿੰਦਾ ਉਹ ਬੇਤਕਾਉਦ ਕਹਿੰਦੇ ਇੱਥੇ ਪੰਚ ਤੋਂ ਬਿਨਾਂ ਕਿਸੇ ਨੂੰ ਵੋਟ ਹੀ ਨਹੀਂ ਪੈਣੀ ਜਿੱਤ ਕੇ ਕੀ ਪਾਦਾਂਗੇ ਆਪ ਤੇ ਇਸ ਕਰਕੇ ਕੱਲੀ ਦਲ ਦੇ ਬਿਆਨਾਂ 'ਚ ਕੋਈ ਧਮਖਾਂ ਨਹੀਂ ਨਾ ਕੋਈ ਬਹੁਤ ਉਹਨੂੰ ਸੀਰੀਅਸ ਲੈਣ ਦੀ ਲੋੜ ਹੈ ਧੰਨਵਾਦ